ਆ ਜਿਹੜਾ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਪਿੰਡ ਨੱਥੂ ਵਾਲਾ, ਜ਼ਿਲ੍ਹਾ ਮੋਗਾ ਦੇ ਵਿੱਚ ਪੈਂਦਾ। ਇਹ ਅੱਕੇ ਹੋਏ ਲੋਕਾਂ ਦੀ ਨਿਸ਼ਾਨੀ ਹੈ ਵੀ ਉਹਨਾਂ ਨੂੰ welcome ਦੀ ਬਜਾਏ ਵਾਪਸ ਜਾਓ ਦੇ ਬੋਰਡ ਲਾਉਣੇ ਪੈ ਰਹੇ ਨੇ। ਹੁਣ ਇਹਨਾਂ ਨੂੰ ਸ਼ਰਮ ਦੇ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਬਈ ਸ਼ਰਮ ਸ਼ਰਮ ਤਾਂ ਹੈ ਨਹੀਂ ਇਹਨਾਂ ਨੂੰ। ਪਰ 2017 ਦੇ ਵਿੱਚ ਇੱਥੋਂ ਪਤਾ ਲੱਗਦਾ ਕਿ ਇਹਨਾਂ ਦਾ ਜੇ 5-10 ਸੀਟਾਂ ਮਸੀਂ ਆਉਣਗੀਆਂ ਤੇ ਇਹਨਾਂ ਦਾ ਕੰਪਲੀਟ ਸਫਾਇਆ ਹੋਊਗਾ। ਇਹ ਅੱਕੇ ਹੋਏ ਲੋਕਾਂ ਦੀ ਨਿਸ਼ਾਨੀ ਹੈ ਵੀ ਲੋਕਾਂ ਨੂੰ ਬਾਦਲ ਦਲ ਵਾਪਸ ਜਾਓ, ਵਾਪਸ ਜਾਓ ਦੇ ਪਿੰਡਾਂ ਦੇ ਵਿੱਚ ਬੋਰਡ ਲਾਉਣੇ ਪੈ ਰਹੇ ਨੇ।
ਇਨਕਲਾਬ ਜਿੰਦਾਬਾਦ।
ਲੋਕਾਂ ਦੀ ਨਿਸ਼ਾਨੀ ਹੈ ਵੀ ਉਹਨਾਂ ਨੂੰ welcome ਦੀ ਬਜਾਏ ਵਾਪਸ ਜਾਓ ਦੇ ਬੋਰਡ। ਪਰ 2017 ਦੇ ਵਿੱਚ ਇੱਥੋਂ ਪਤਾ ਲੱਗਦਾ ਕਿ ਇਹਨਾਂ ਦਾ ਜੇ 5-10 ਸੀਟਾਂ ਮਸੀਂ ਆ ਜਿਹੜਾ ਬੀੜ ਲਾਉਣੇ ਪੈ ਰਹੇ ਨੇ। ਹੁਣ ਇਹਨਾਂ ਨੂੰ ਸ਼ਰਮ ਦੇ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਬਈ ਸ਼ਰਮ ਸ਼ਰਮ ਤਾਂ ਹੈ ਨਹੀਂ ਇਹਨਾਂ ਨੂੰ। ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਪਿੰਡ ਨੱਥੂ ਵਾਲਾ, ਜ਼ਿਲ੍ਹਾ ਮੋਗਾ ਦੇ ਵਿੱਚ ਪੈਂਦਾ। ਇਹ ਅੱਕੇ ਹੋਏ।